ਜੇ ਮੈਂ ਵੀ ਰਿਸ਼ਵਤ ਲੈ ਲੈਂਦਾ, ਪੈਂਤੀ ਚਾਲੀ ਲੱਖ ਵਾਲੀ ਗੱਡੀ 'ਚ ਮੈਂ ਵੀ ਅੱਜ ਬਹਿ ਲੈਂਦਾ। ਜੇ ਮੈਂ ਵੀ ਪੈਸਾ ਕਮਾ ਲੈਂਦਾ, ਅੰਮ੍ਰਿਤਸਰ ਸਾਹਿਬ 'ਚ ਚਾਰ ਪੰਜ ਮੰਜ਼ਲੀ ਕੋਠੀ ਵੱਡੀ ਮੈਂ ਵੀ ਪਾ ਲੈਂਦਾ। ਪੰਜਾਬ ਵਾਸੀਓ, ਕਿਤੇ ਆਹ ਚੰਗੇ ਪੁਲਿਸ ਮੁਲਾਜ਼ਮ ਨੂੰ ਤੁਸੀਂ ਸੋਚਣ ਲਈ ਮਜਬੂਰ ਨਾ ਕਰ ਦਿਓ ਕਿ ਕਾਸ਼ ਮੈਂ ਵੀ ਰਿਸ਼ਵਤ ਲੈਂਦਾ, ਮੈਂ ਵੀ ਪੈਸਾ ਕਮਾਉਂਦਾ, ਮੈਂ ਵੀ ਕਾਰਾਂ ਕੋਠੀਆਂ ਘਰ ਬਣਾਉਂਦਾ, ਐਵੇਂ ਦਾਨ ਪੁੰਨ ਦੇ ਕੰਮਾਂ 'ਚ ਨਾ ਪੈਂਦਾ। ਕਿਉਂਕਿ ਜਿਹੜਾ ਵੀ ਭਲਾ ਸੋਚਦਾ, ਲੋਕ ਉਹਨੂੰ ਰਿਸ਼ਵਤਖੋਰ ਕਹਿੰਦੇ ਨੇ, ਮਾੜਾ ਕਹਿੰਦੇ ਨੇ। ਹੁਣ ਇਹ ਪੁਲਿਸ ਮੁਲਾਜ਼ਮ ਦੀ ਕਹਾਣੀ ਇਹ ਆ ਕਿ ਇਹਨਾਂ ਦਾ ਨਾਮ ਦਲਜੀਤ ਸਿੰਘ ਗਰਾਇਆ, ਜੋ ਕਿ ਅੰਮ੍ਰਿਤਸਰ ਸਾਹਿਬ 'ਚ ਡਿਊਟੀ ਕਰ ਰਹੇ ਤੇ ਡਿਊਟੀ ਦੇ ਨਾਲ ਨਾਲ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਦੇ ਨੇ, ਆਪਣੀ ਤਨਖਾਹ 'ਚੋਂ ਦਸਵੰਧ ਕੱਢਦੇ ਨੇ, ਜਿਹਦੇ ਨਾਲ ਗਰੀਬ ਲੋੜਵੰਦ ਧੀਆਂ ਦੇ ਵਿਆਹ ਕਰਦੇ ਨੇ। ਕਿਤੇ ਇਹ ਹੈਲਮਟ ਵੰਡਦੇ ਨੇ, ਕਿਤੇ ਇਹ ਚੰਗੇ ਟ੍ਰੈਫਿਕ ਰੂਲਾਂ ਵਾਲੇ ਪਿਆਰ ਨਾਲ ਸਮਝਾਉਂਦੇ ਨੇ। ਆਹ ਵੀਡੀਓ ਵੀ ਇੱਕ ਦੋ ਦਿਨ ਪਹਿਲਾਂ ਦੀ ਆ। ਇੱਕ ਲੋੜਵੰਦ ਗਰੀਬ ਧੀ ਆ ਜਿਨ੍ਹਾਂ ਦਾ ਇਹਨਾਂ ਨੇ ਵਿਆਹ ਕੀਤਾ ਤੇ ਇਹਨਾਂ ਦੇ ਘਰ ਦੀ ਸੱਤ ਵੀ ਕੁਝ ਖਾਸ ਨਹੀਂ ਸੀ। ਗੱਲ ਤਾਂ ਇਹ ਆ ਕਿ ਇਸ ਤਰ੍ਹਾਂ ਦੇ ਚੰਗੇ ਕੰਮ ਪਤਾ ਨਹੀਂ ਕਿੰਨੇ ਕੁ ਲੰਮੇ ਸਮੇਂ ਤੋਂ ਇਹ ਅਫਸਰ ਕਰਦੇ ਆ ਰਹੇ। ਹੁਣ ਆਪਾਂ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੀਏ ਕਿ ਇਹ ਅਫਸਰ ਕਦੇ ਸੋਚਣ ਲਈ ਮਜਬੂਰ ਨਾ ਹੋਵੇ, ਜਿਹੜਾ ਮੈਂ ਪੁੰਨ ਦਾਨ ਦੇ ਕੰਮ ਕੀਤੇ ਨੇ ਉਹ 'ਚ ਮੈਂ ਘਾਟਾ ਹੀ ਖਾਧਾ। ਪੈਸੇ ਤੇ ਦਾਨ ਭਾਵੇਂ ਆਪਾਂ ਨਾ ਕਰੀਏ, ਪਰ ਹੌਸਲਾ ਜ਼ਰੂਰ ਵਧਾਈਏ। ਧੰਨਵਾਦ ਜੀ।